ਲਓ ਜੀ, ਆਪਾਂ ਅੱਜ ਗੱਲ ਕਰਨ ਲੱਗੇ ਹਾਂ ਫੁੱਲਾਂ ਬਾਰੇ। ਫੁੱਲਾਂ ਨੇ ਤਾਂ ਰੰਗ ਬੰਨੇ ਪਏ ਆ, ਤੁਸੀਂ ਚੈੱਕ ਕਰੋ ਜੀ ਵੀਡੀਓ ਦੇ ਵਿੱਚ, ਹਨਾ। ਨਜ਼ਾਰਾ ਲਿਆਂਦਾ ਵਾ। ਛੋਟੇ ਛੋਟੇ ਗਮਲੇ ਆ, ਤੁਸੀਂ ਦੇਖ ਸਕਦੇ ਆ, 8-10 ਇੰਚ ਦੇ ਗਮਲੇ ਆ, ਜਿਹਦੇ ਵਿੱਚ ਫੁੱਲ ਦੇਖੋ, ਇੱਕ ਪੌਦੇ ਦੇ ਵਿੱਚ 30, 25, 30, 25, 30 ਫੁੱਲ ਇਦਾਂ ਹਰ ਰੋਜ਼ ਵਾਂਗਣਾ ਖਿਲਦੇ ਨੇ। ਜਿਹੜਾ ਮੇਨ ਇਹਦਾ ਰੀਜ਼ਨ ਹੈ, ਪੌਦੇ ਦੀ ਕੇਅਰ ਉੱਤੇ ਡਿਪੈਂਡ ਕਰਦਾ। ਜਿਵੇਂ ਤੁਸੀਂ ਕੇਅਰ ਕਰੋਗੇ, ਉਦਾਂ ਦਾ ਪੌਦੇ ਦੀ ਗਰੋਥ ਹੋਊਗੀ, ਉਦਾਂ ਦੀ ਫਲਾਵਰਿੰਗ ਕਰੂਗਾ, ਹਨਾ। ਤਾਂ ਆਪਾਂ ਦੇਖੋ ਪੂਰੀ ਕੇਅਰ ਕਰੀ ਦੀ ਆ ਪੌਦੇ ਦੇ ਵੀ। ਫੁੱਲ ਦੇਖੋ ਕਿੰਨੇ ਸੋਹਣੇ ਆਏ ਹੋਏ, ਪੂਰੇ ਰੰਗ ਬੰਨੇ ਹੋਏ ਆ ਪੌਦਿਆਂ ਨੇ। ਦਿਲ ਖੁਸ਼ ਹੋ ਜਾਂਦਾ ਇੱਕ ਵਾਰੀ ਆਪਣੇ ਗਾਰਡਨ ਦੇ ਵਿੱਚ ਆ ਕੇ। ਜੇ ਤੁਸੀਂ ਵੀ ਤਣਾਅ ਮੁਕਤ ਰਹਿਣਾ ਚਾਹੁੰਦੇ ਹੋ, ਹਨਾ, ਟੈਨਸ਼ਨਾਂ ਤੋਂ ਦੂਰ ਰਹਿਣਾ ਚਾਹੁੰਦੇ ਹੋ, ਤਾਂ ਇਹੋ ਜਿਹੇ ਕੰਮ ਜ਼ਰੂਰ ਕਰੋ ਆਪਣੇ ਗਾਰਡਨ ਦੇ ਵਿੱਚ। ਜਿਵੇਂ ਕਿ ਛੋਟੀ ਜਿਹੀ ਕੰਧ ਆ, ਉਹਦੇ ਉੱਤੇ ਆਪਾਂ ਨੇ ਫੁੱਲ ਲਾਏ ਹੋਏ ਆ, ਠੀਕ ਆ। ਪੌੜੀਆਂ ਥੱਲੇ ਜਾਣ ਵਾਸਤੇ ਇਹਦੇ ਆਲੇ ਦੁਆਲੇ ਆ ਥੋੜਾ ਘਾਹ ਲਾਇਆ ਸੀ, ਸਰਦੀਆਂ ਕਰਕੇ ਮਰ ਗਿਆ। ਆਪਾਂ ਜਿਹਨੂੰ ਗ੍ਰੀਨ ਹਰਾ ਕਰਕੇ ਵੀ ਦਿਖਾਵਾਂਗੇ ਆਪਾਂ ਤੁਹਾਨੂੰ ਆਹ ਵਾਲੀ ਗਰਮੀਆਂ ਦੇ ਵਿੱਚ। ਤਾਂ ਜਿਹੜੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਿੱਟੀ ਦੀ ਕੇਅਰ, ਮਿੱਟੀ ਵਧੀਆ ਕੁਆਲਿਟੀ ਦੀ ਬਣਾ ਕੇ ਪਾਓ, ਜਿਵੇਂ ਕਿ ਬਾਅਦ ਚ ਪਾਣੀ ਵੀ ਖਾਦ ਵਾਲਾ ਪਾਓ, ਤਾਂ ਇਸ ਤਰ੍ਹਾਂ ਦੀ ਗਰੋਥ ਦੇ ਨੂੰ ਛੋਟੇ ਛੋਟੇ ਪੌਦਿਆਂ ਦੇ ਵਿੱਚ ਮਿਲੂਗੀ। ਇਹ ਅੱਗੇ ਆ ਸਨੋ ਫਲਾਵਰ, ਜਦ ਇਹਦੀ ਫੁੱਲ ਖਿਲਦੇ ਆ, ਆਪਾਂ ਉਦੋਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਜਿਵੇਂ ਕਿ ਆ ਦੇਖੋ, ਟਮਾਟਰ ਲਾਇਆ, ਧਨੀਆ ਲਾਇਆ, ਲਸਣ ਲਾਇਆ, ਮੇਥੇ ਰੋਜ਼ ਮੰਗਣਾ ਆਪਾਂ ਥੋੜਾ ਥੋੜਾ ਕੱਟੀ ਜਾਈਦਾ, ਗੋਭੀ ਗੋਭੀ, ਠੀਕ ਆ ਜੀ। ਅੱਗੇ ਸਬਜ਼ੀਆਂ ਸੁਬਜ਼ੀਆਂ ਬਹੁਤ ਲਾਈਆਂ ਹੋਈਆਂ ਆਪਾਂ ਨੇ। ਇੱਧਰ ਉੱਪਰ ਟਮਾਟਰ ਥੈਲੇ। ਕੋਈ ਵੀ ਚੀਜ਼ ਆਪਾਂ ਪੈਸੇ ਨਹੀਂ ਵੱਧ ਲਾਉਂਦੇ। ਦੇਖੋ ਤੁਸੀਂ, ਕਰੇਟ ਰੱਖੇ ਹੋਏ ਨੇ, ਇਹ 10-15 ਰੁਪਏ ਦਾ ਕਰੇਟ ਆ, ਹੁਣ ਮਿਲ ਜਾਣੇ ਆ। ਲਓ ਜੀ, ਬਾਥੂ ਦੀ ਗਰੋਥ ਚੈੱਕ ਕਰੋ ਕਿੰਨੀ ਵਧੀਆ। ਲਓ ਜੀ, ਆਹ ਕੋਠੇ ਆਪਾਂ ਫੁੱਲਾਂ ਨਾਲ ਭਰੇ ਪਏ ਨੇ, ਹਨਾ, ਦਿਲ ਜਿਹਾ ਖੁਸ਼ ਰਹਿੰਦਾ। ਗੈਂਦੇ ਵੀ ਇੱਧਰ ਆ ਗਏ, ਇੱਧਰ ਮਿਕਸ ਹੋ ਜਾਂਦੇ ਆ, ਫਿਰ ਆਪਾਂ ਪੱਟੇ ਨਹੀਂ, ਸਾਫ ਸਫਾਈ ਨਹੀਂ ਕਰੀ। ਮੈਂ ਕਿਹਾ ਫੁੱਲ ਆ ਜਾਂਦਾ, ਫੁੱਲਾਂ ਦਾ ਮੌਸਮ ਆ, ਇਹਦਾ ਨਾਲੇ ਬਹਾਰ ਵਧੀਆ ਲੱਗਦੀ ਆ। ਲਓ ਜੀ, ਚੈੱਕ ਕਰੋ, ਇਹਨੂੰ ਹੈਬਿਸਕਸ ਕਹਿ ਦਿੰਦੇ ਆ, ਗੁਲਹੜ ਕਹਿ ਦਿੰਦੇ ਆ, ਹਨਾ, ਦੋ ਤਿੰਨ ਨਾਮਾਂ ਨਾਲ ਜਾਣਿਆ ਜਾਂਦਾ ਹੈ। ਤੇ ਉੱਪਰ ਦੇਖੋ, ਛੋਟਾ ਜਿਹਾ ਵੇਸਟ ਬੋਤਲ ਦੀ ਵੱਢੀ ਹੋਈ ਗਲ ਜਿਹਾ, ਉਹਦੇ ਉੱਤੇ ਫੁੱਲ ਦੇਖੋ ਤੁਸੀਂ ਕਿੰਨੇ ਖਿਲੇ ਹੋਏ ਆ ਮਹਿਰੂਨ ਕਲਰ ਦੇ। ਜੇ ਤੁਸੀਂ ਵੀ ਇਦਾਂ ਚਾਹੁੰਦੇ ਹੋ ਕਿ ਤੁਹਾਡੇ ਵੀ ਜਿਹੜਾ ਆਪਣਾ ਛੱਤ ਤੇ ਗਾਰਡਨ ਬਣਾਇਆ ਹੋਇਆ ਇਦਾਂ ਭਰਪੂਰ ਰਹੇ, ਭਰਿਆ ਫਰਿਆ ਰਹੇ, ਤਾਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਮਿਰਚਾਂ ਸਪੈਸ਼ਲ ਨੇ, ਤੁਸੀਂ ਦੇਖ ਸਕਦੇ ਹੋ। ਇਹ ਪਹਿਲਾਂ ਤਾਂ ਹਰੀ ਹੁੰਦੀ ਆ, ਫਿਰ ਇਦਾਂ ਪਰਪਲ ਕਲਰ ਦੀ ਹੋ ਜਾਂਦੀ ਆ। ਤੁਸੀਂ ਚੈੱਕ ਕਰੋ, ਇਹ ਪਰਪਲ ਕਲਰ, ਠੀਕ ਹੈ। ਫਿਰ ਰੈੱਡ ਕਲਰ 'ਚ ਹੋ ਜਾਂਦੀ ਹੈ।